ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ 20 ਜੂਨ ਨੂੰ ਰਾਤ ਦੇ ਮੌਸਮ ਦੀ ਕਿ ਅੱਜ 20 ਜੂਨ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ। ਵੀਰੋ, ਜਿਵੇਂ ਅੱਜ ਦਿਨ ਦੇ ਤੁਹਾਨੂੰ ਦੱਸੀ ਜਾਣਕਾਰੀ ਦੇ ਮੁਤਾਬਕ ਦਿਨ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਧੁੱਪ ਦੇਖਣ ਨੂੰ ਮਿਲਿਆ, ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਬੱਦਲਵਾਈ, ਕਿਸੇ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਕਿਣਮਿਣ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲਿਆ। ਕੁੱਲ ਮਿਲਾ ਕੇ ਵੀਰੋ, ਹੁਮਸ ਦਾ ਮਾਹੌਲ ਵੀ ਕੁਝ ਸਮੇਂ ਲਈ ਆਪਾਂ ਨੂੰ ਦੇਖਣ ਨੂੰ ਮਿਲਿਆ। ਉਸੇ ਤਰ੍ਹਾਂ ਵੀਰੋ, ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ। ਅੱਜ ਰਾਤ ਨੂੰ ਵੀਰੋ ਮੌਸਮ ਦੇ ਵਿੱਚ ਵੱਡੀ ਹਲਚਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਜਿਵੇਂ ਕਿ ਵੀਰੋ ਕੁਛ ਆਉਂਦੇ ਘੰਟਿਆਂ ਦੇ ਬਾਅਦ, ਹੁਣ 8, 9, 10 ਵਜੇ ਤੋਂ ਬਾਅਦ ਵੀਰੋ ਆਪਾਂ ਗੱਲ ਕਰੀਏ, ਜੋ ਪੱਛਮੀ ਸਰਹੱਦੀ ਖੇਤਰ ਨੇ, ਮਾਝੇ ਦੁਆਬੇ ਦੇ ਖੇਤਰ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ ਵੀਰੋ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦਾ ਅਸਰ ਆਪਾਂ ਨੂੰ 8-9 ਵਜੇ ਤੋਂ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਵੀਰੋ ਸਿਸਟਮ ਅੱਗੇ ਨੂੰ ਹੌਲੀ ਹੌਲੀ ਵੱਧਦਾ ਵੱਧਦਾ ਪੰਜਾਬ ਦੇ ਜੋ ਮੱਧ ਪੰਜਾਬ ਦੇ ਏਰੀਏ ਹੋਣਗੇ ਵੀਰੋ, ਬਰਨਾਲੇ ਤੱਕ ਦੇ ਭਾਗ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਵੀਰੋ ਜੋ ਪੂਰਬੀ ਭਾਗ ਨੇ ਪੰਜਾਬ ਦੇ, ਮੋਹਾਲੀ, ਫਤਿਹਗੜ੍ਹ ਸਾਹਿਬ, ਮੋਹਾਲੀ ਵਗੈਰਾ ਵੀਰੋ, ਚੰਡੀਗੜ੍ਹ ਵਗੈਰਾ, ਇਹਨਾਂ ਖੇਤਰਾਂ ਦੇ ਵੱਲ ਨੂੰ ਵੀ ਜੋ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਵੀਰੋ, ਆਉਂਦੇ ਸਮੇਂ ਦੇ ਵਿੱਚ ਹੌਲੀ ਹੌਲੀ ਫਾਜ਼ਿਲਕਾ ਤੋਂ ਲੈ ਕੇ ਬਠਿੰਡਾ, ਮਾਨਸਾ ਵੀ ਕੁਝ ਭਾਗ ਇਹਦੇ ਵਿੱਚ ਐਂਟਰ ਹੋ ਸਕਦੇ ਨੇ ਵੀਰੋ। ਜਾਣੀ ਕਿ ਰਾਤ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਤੇਜ਼ ਹਨੇਰੀ, ਤੂਫਾਨੀ ਹਵਾਵਾਂ, ਤੇਜ਼ ਗਰਜ ਚਮਕ ਵੀਰੋ, ਤਕੜੀ ਗਰਜ ਚਮਕ ਹੋ ਸਕਦੀ ਹੈ ਤੇ ਇੱਕਾ ਦੁੱਕਾ ਥਾਵਾਂ 'ਤੇ ਬਿਜਲੀ ਵਗੈਰਾ ਡਿੱਗਣ ਦੇ ਵੀ ਆਸਾਰ ਵੀਰੋ ਬਣੇ ਹੋਏ ਨੇ। ਇਸ ਕਰਕੇ ਅੱਜ ਰਾਤ ਦਾ ਜੋ ਮੌਸਮ ਹੈ ਵੀਰੋ, ਦਿਨ ਦੇ ਮੁਕਾਬਲੇ ਰਾਤ ਨੂੰ ਜ਼ਿਆਦਾ ਮੌਸਮ ਸਰਗਰਮ ਰਹੇਗਾ। ਬਾਕੀ ਵੀਰੋ, ਸਾਰੇ ਹੀ ਪੰਜਾਬ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇਗਾ। ਕਿਸੇ ਖੇਤਰਾਂ ਦੇ ਵਿੱਚ ਤੇਜ਼ ਛਾਟੇਦਾਰ ਮੀਂਹ, ਕਿਸੇ ਖੇਤਰਾਂ ਵਿੱਚ ਹਲਕਾ ਮੀਂਹ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਟੁੱਟਵੇਂ ਭਾਗਾਂ ਦੇ ਵਿੱਚ, ਜ਼ਿਲ੍ਹੇ ਦੇ ਵੀ ਕੁਛ ਭਾਗਾਂ ਦੇ ਵਿੱਚ ਪਏਗਾ, ਕੁਛ ਭਾਗ ਰਹਿ ਵੀ ਸਕਦੇ ਨੇ ਵੀਰੋ। ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਪੈਚੀ ਰੂਪ ਦੇ ਵਿੱਚ ਰਾਤ ਦੇ ਸਮੇਂ ਦੇਖਣ ਨੂੰ ਮਿਲਣਗੀਆਂ। ਬਾਕੀ ਕਿਸਾਨ ਵੀਰੋ, ਸਵੇਰ ਦੇ ਸਮੇਂ ਕੱਲ੍ਹ ਨੂੰ ਸਿਸਟਮ ਦਾ ਅਸਰ ਘਟਦਾ ਜਾਂ ਵੱਧਦਾ, ਉਹ ਕਿਸੇ ਆਪਾਂ ਨੂੰ ਕੈਸੀ ਅਪਡੇਟ ਮਿਲਦੀ ਹੈ, ਆਪਾਂ ਸਾਰੀ ਜਾਣਕਾਰੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਾਜ਼ਰ ਹੁੰਦੇ ਹਾਂ ਜੀ ਸਵੇਰ ਦੀ ਵੀਡੀਓ ਲੈ ਕੇ, ਉਦੋਂ ਤੱਕ ਲਈ ਇਜਾਜ਼ਤ ਦਿਓ ਜੀ। ਧੰਨਵਾਦ।